ਹਾਂਜੀ ਗਾਇਸ, ਚੱਲੇ ਆਂਗੇ ਅੱਜ, ਜਿੰਦੇ ਜੁੰਦੇ ਲਾਤੇ ਨੇਗੇ।
ਕਿੰਨੀ ਸੋਹਣੀ ਜਗ੍ਹਾ ਤੇ ਖੜਾਇਆ।
ਚਲੋ ਚੱਲੀਏ।
ਚਲੋ।
ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਅਸੀਂ ਚੱਲੇ ਆਂਗੇ ਅੱਜ ਮਲੇਰਕੋਟਲੇ। ਮਲੇਰਕੋਟਲੇ ਮੇਰਾ ਇੱਕ ਕੰਮ ਸੀਗਾ ਆਪਣਾ ਪਰਸਨਲੀ, ਤੇ ਇਹ ਚੱਲੇ ਨੇਗੇ ਦਵਾਈ ਲੈਣ ਮੇਰੇ ਨਾਲ। ਉੱਥੇ ਮਲੇਰਕੋਟਲੇ ਨੇੜੇ ਕਿਤੋਂ ਇਹਨਾਂ ਨੇ ਦਵਾਈ ਲੈ ਕੇ ਆਉਣੀ ਹੈਗੀ ਆਪਣੀ।
ਢੂਹੀ ਦੁਖਦੀ ਆ, ਉਹਦੀ ਦਵਾਈ ਲੈਣੀ ਆ ਗਈ।
ਜਿਹੜੀ ਇਹਨਾਂ ਬੈਕ ਪੇਨ ਹੋ ਰਹੀ ਸੀਗੀ ਉਹਦੀ ਉੱਥੋਂ ਇੱਕ ਵਾਰ ਤਾਂ ਲੈ ਆਏ, ਦੋ ਤਿੰਨ ਗੇੜੇ ਲੱਗਣੇ ਨੇਗੇ ਇਹਨਾਂ ਦੇ, ਦੋ ਤਿੰਨ ਚੌਂਕੀਆਂ ਭਰਨੀਆਂ ਨੇ ਇਹਨਾਂ ਨੇ। ਉਹ ਤੋਂ ਬਾਅਦ ਇਹਨਾਂ ਦੀ ਜਾ ਕੇ ਢੂਹੀ ਲੋਟ ਹੋ ਜਾਵੇ ਤਾਂ ਚੰਗੀ ਗੱਲ ਹੈਗੀ, ਕਿਉਂਕਿ ਪਤਾ ਹੀ ਨਹੀਂ ਕਿੰਨੇ ਕੁ ਡਾਕਟਰ ਹੋਣਗੇ ਜਿੰਨੇ ਮੈਂ ਇਹਦੇ ਪਿੱਛੇ ਬਦਲਤੇ ਨੇਗੇ ਹੁਣ ਤੱਕ। ਕਿੰਨੇ ਕੁ ਬਦਲੇ ਨੇ ਜੀ ਆਪਣੇ ਪੈਸੇ?
ਕਾਫੀ ਬਦਲਤੇ, ਦਵਾਈ ਉਹ ਨਹੀਂ ਲੱਗ ਰਹੀ ਕਿਤੋਂ।
ਕਈ ਡਾਕਟਰਾਂ ਨੂੰ ਦਿਖਾ ਕੇ ਦੇਖ ਲਿਆ, ਕੋਈ ਫਰਕ ਫੁਰਕ ਨਹੀਂ ਪੈ ਰਿਹਾ ਹੈਗਾ। ਦਰਦ ਲੱਤ 'ਚ ਦਰਦ ਹੋ ਰਿਹਾ ਤਾਂ ਇਹ ਢੂਹੀ 'ਚ ਦਰਦ ਹੋ ਰਿਹਾ ਹੈਗਾ।
ਬਹੁਤ ਟੈਸਟ ਵੀ ਸਾਰੇ ਕਰਾ ਲਏ, ਕਿਉਂਕਿ ਡਾਕਟਰ ਕਹਿੰਦੇ ਨੇ ਵੀ ਨਾੜ ਬਲੌਕ ਆ ਗਈ, ਉਹ ਦਵਾਈਆਂ ਨਾਲ ਤਾਂ ਖੁੱਲ ਨਹੀਂ ਰਹੀ ਹੈਗੀ, ਕਿਉਂਕਿ ਕਿੰਨੀ ਮਰਜ਼ੀ ਮੈਡੀਸਨ ਖਾਈ ਜਾਓ ਫਰਕ ਪੈ ਨਹੀਂ ਰਿਹਾ ਹੈਗਾ। ਹੁਣ ਦੇਸੀ ਨੁਕਤਾ ਜਿਹਾ ਬਣਾਇਆ ਕੋਈ, ਜੇ ਉਹਦੇ ਨਾਲ ਫਰਕ ਪੈ ਜਾਵੇ ਫੇਰ ਆ।
ਦੇਸੀ ਵੀ ਨਹੀਂ ਹੈਗਾ ਉਹ, ਵੈਸੇ ਹੈਗਾ ਤਾਂ ਚਲੋ ਡਾਕਟਰ ਹੀ ਹੈਗਾ, ਪਰ ਫੇਰ ਵੀ ਥੋੜਾ ਜਿਹਾ ਉਹ ਆਪਣੇ ਹਿਸਾਬ ਨਾਲ ਟ੍ਰੀਟਮੈਂਟ ਕਰਦਾ ਹੈਗਾ।
ਡਾਕਟਰ ਹੀ ਉਹ ਹੈਗਾ। ਹਾਂ,
ਉਹ ਦੇਖਦੇ ਆਂਗੇ ਵੀ ਉਹਨਾਂ ਦਾ ਟ੍ਰੀਟਮੈਂਟ ਕਿੰਨਾ ਕੁ ਸਫਲ ਹੁੰਦਾ ਹੈਗਾ ਹਨਾ, ਕਿੰਨਾ ਕੁ ਇਹਨਾਂ ਨੂੰ ਫਰਕ ਪੈਂਦਾ ਗਾ। ਜੇ ਪੈ ਜਾਵੇ ਤਾਂ ਚੰਗੀ ਗੱਲ ਹੈਗੀ ਮੇਰੇ ਖਿਆਲ ਤਾਂ।
ਫਿਰ ਬਹੁਤ ਨੇ ਜਿਹੜੇ ਨਾੜ ਬਲੌਕ, ਉਹ ਕਹਿੰਦੇ ਵੀ ਪਹਿਲਾਂ ਤੁਸੀਂ ਦਿਖਾ ਲਓ, ਜੇ ਤੁਹਾਡਾ ਫਰਕ ਪੈ ਗਿਆ ਫਿਰ ਸਾਨੂੰ ਵੀ ਦੱਸ ਦਿਓ, ਅਸੀਂ ਵੀ ਚਲੇ ਜਾਵਾਂਗੇ।
ਪਹਿਲਾਂ ਇਹਦੇ ਐਕਸਪੈਰੀਮੈਂਟ ਹੋ ਰਹੇ ਨੇਗੇ, ਐਕਸਪੈਰੀਮੈਂਟ ਜੇ ਇਹ ਤੇ ਸਫਲ ਹੋ ਗਿਆ ਤਾਂ ਫੇਰ ਤਾਂ ਉਹ ਦਿਖਾਉਣਗੇ, ਨਹੀਂ ਨਹੀਂ ਦਿਖਾਉਂਦੇ।
ਨਹੀਂ ਨਹੀਂ ਦਿਖਾਉਂਦੇ, ਕਹਿੰਦੇ ਜੇ ਤੈਨੂੰ ਪੈ ਗਿਆ ਫਰਕ ਫਿਰ ਅਸੀਂ ਵੀ ਜਾਵਾਂਗੇ।
ਦੇਖ ਲਓ, ਬਲੀ ਦਾ ਬੱਕਰਾ ਬਣਾਇਆ ਹੋਇਆ ਇਹਨੂੰ, ਕਹਿਣ ਦਾ ਮਤਲਬ ਹੁਣ।
ਨਹੀਂ ਚੱਲ ਆਇਆ ਵੀ ਕਿਸੇ ਦਾ ਫਾਇਦਾ ਹੋ ਜਾਏ ਵਧੀਆ, ਜੇ ਆਪਾਂ ਨੂੰ ਆਰਾਮ ਆਵੇ ਆਪਾਂ ਅੱਗੇ ਦੱਸੀਏ ਉਹਦਾ ਫਾਇਦਾ ਹੋ ਜੇ,
ਸਾਨੂੰ ਵੀ ਅੱਗੇ ਦੇਖ ਕੇ ਕਿਸੇ ਨੇ ਦੱਸਿਆ ਸੀਗਾ, ਕਹਿੰਦੇ ਵੀ ਇਦਾਂ ਕਰਕੇ ਉੱਥੇ ਜਾਓ ਵੀ ਉੱਥੇ ਫਰਕ ਪਊ ਤੁਹਾਡਾ।
ਕਿਉਂਕਿ ਉਹਨਾਂ ਦੀ ਵੀ ਨਾੜ ਬਲੌਕ ਸੀਗੀ, ਉਹਨਾਂ ਦਾ ਵੀ ਠੀਕ ਉੱਥੇ ਹੀ ਹੋਇਆ ਗਾ ਜਾ ਕੇ।
ਚਲੋ ਠੀਕ ਹੈ ਗਾਇਸ, ਹੁਣ ਇੱਥੋਂ ਚੱਲਦੇ ਆਂਗੇ ਆਪਾਂ ਤੇ ਤੁਹਾਨੂੰ ਰਾਸਤੇ 'ਚ ਵੀ ਅਸੀਂ ਥੋੜ੍ਹਾ ਥੋੜ੍ਹਾ ਦਿਖਾਉਂਦੇ ਰਹਾਂਗੇ ਵੀ ਅਸੀਂ ਕਿੱਥੇ ਜਾ ਰਹੇ ਹਾਂਗੇ, ਕਿੱਥੇ ਪਹੁੰਚੇ ਹਾਂਗੇ। ਵੈਸੇ ਮੀਂਹ ਪਿਆ ਹੋਇਆ ਹੈਗਾ ਅੱਜ।
ਸਵੇਰ ਰਾਤ ਬਹੁਤ ਮੀਂਹ ਸੀਗਾ, ਝਾੜੂ ਭਿਉਂਤਾ ਇਹਨਾਂ ਨੇ, ਹੁਣ ਵੀ ਨੀ ਮੈਨੂੰ ਮੈਂ ਚੱਕ ਕੇ ਆਈ ਹੈਗੀ।
ਮੈਂ ਦੇਖੀ ਰਾਤ ਨੂੰ 12 ਵਜੇ ਉੱਠ ਕੇ ਮੈਂ ਦੇਖਿਆ ਵੀ ਮੀਂਹ ਪੈ ਰਿਹਾ ਹੈਗਾ, ਇਹਨੂੰ ਤਾਂ ਜਾਗ ਹੀ ਨਹੀਂ ਆਈ।
ਮੀਂਹ ਦੇਖ ਉੱਠ ਕੇ ਦੇਖ ਕੇ ਫੇਰ ਬਹਿ ਗਈ ਮਾਂ ਕਿਤੇ ਚੱਲ ਮੈਨੂੰ ਝਾੜੂ ਝੂੜੂ ਚੱਕਣ ਗਏ ਹੋਣਗੇ।
ਪਿਆ ਥੋੜੀ ਸੀਗਾ, ਬਾਹਰ ਸਮਾਨ ਪਿਆ ਸੀਗਾ, ਸਮਾਨ ਚੱਕ ਕੇ ਮੈਂ ਅੰਦਰ ਰੱਖਿਆ ਮੀਂਹ ਪੈਂਦੇ 'ਚ।
ਮੈਂ ਝਾੜੂ ਤਾਂ ਚੱਕਿਆ ਨਹੀਂ,
ਝਾੜੂ ਮੈਨੂੰ ਦਿਖੇ ਨਹੀਂ ਹਨੇਰੇ 'ਚ।
ਲੈ ਝਾੜੂ ਮੇਰੇ ਹੁਣ ਵੀ ਨਹੀਂ ਯਾਦ ਰਿਹਾ।
ਜਿਹੜੀ ਚੀਜ਼ ਮੈਨੂੰ ਦਿਖੀ ਮੇਰੇ ਸਾਹਮਣੇ ਆਏਗੀ ਮੈਂ ਚੱਕ ਚੱਕ ਅੰਦਰ ਰੱਖੀ ਹੈ, ਜਿਹੜੀ ਚੀਜ਼ ਮੈਨੂੰ ਦਿਖੀ ਨਹੀਂ ਹੈਗੀ ਫਿਰ ਉਹ ਮੈਂ ਕਿਵੇਂ ਚੱਕ ਦਿੰਦਾ, ਹਨੇਰੇ 'ਚ ਨਾਲੇ ਮੀਂਹ ਪੈਂਦਾ ਸੀਗਾ।
ਮੈਂ ਉਹਨੂੰ ਪੁੱਛਿਆ ਮੈਂ ਕੀ ਹੋ ਗਿਆ, ਕੁਛ ਨਹੀਂ ਹੋਇਆ, ਕਹਿੰਦੇ ਕੁਛ ਨਹੀਂ ਹੋਇਆ, ਐਂ ਨੀ ਦੱਸਿਆ ਵੀ ਮੀਂਹ ਪੈ ਰਿਹਾ ਬਾਹਰੇ। ਚੱਲ ਫੇਰ ਬਹਿ ਗਈ।
ਆਪੇ ਕਿਹਾ ਸੀ ਇਹਨੇ ਰਾਤ, ਕਹਿੰਦੇ ਫਿਰ ਮੀਂਹ ਆ ਗਿਆ। ਮੈਂ ਕਿਹਾ ਹਾਂ ਹਾਂ,
ਬਾਅਦ ਵਿੱਚ ਗਿਆ ਜਾਂ ਮੈਨੂੰ ਖੜਕਾ ਸੁਣਿਆ, ਫਿਰ ਮੈਂ ਕਿਹਾ ਮੈਂ ਮੀਂਹ ਆ ਗਿਆ ਸੀਗਾ, ਉਹ ਕਹਿੰਦਾ ਹਾਂ ਹਾਂ।
ਫਿਰ ਪਤਾ ਤਾਂ ਲੱਗ ਗਿਆ ਸੀ,
ਫਿਰ ਲੱਗ ਗਿਆ ਮੈਨੂੰ ਆਏ ਸੀ ਵੀ ਤੂੰ ਗਿਆ ਸੀ ਚੱਕਿਆ ਆ, ਮੈਂ ਕਿਹਾ ਸਮਾਨ ਸਮੂਨ ਤਾਂ ਚੱਲ ਮੈਂ ਕਾਹਨੂੰ ਉੱਠਾਂ, ਕਿਉਂਕਿ ਜੇ ਮੇਰੀ ਇੱਕ ਵਾਰ ਅੱਖ ਖੁੱਲੀ ਤੇ ਫਿਰ ਮੈਨੂੰ ਨੀਂਦ ਨਹੀਂ ਆਉਂਦੀ।
ਫਿਰ ਹੁਣ ਕਿਉਂ ਪੁੱਛਣਾ। ਚੱਲ ਚੰਗਾ ਚੰਗਾ, ਚੁੱਪ ਕਰ, ਲੜਨ ਹੀ ਪੈ ਗਈ ਮੇਰੇ ਨਾਲ, ਦੇਖ ਲੈ।
ਮੈਂ ਲੜੀ ਕਿੱਥੇ ਆ ਗਈ।
ਨਾ ਹਾਂਜੀ ਗਾਇਸ, ਹੁਣ ਅਸੀਂ ਪਹੁੰਚ ਗਏ ਆਂਗੇ ਨਾਭਾ ਮਲੇਰਕੋਟਲਾ ਰੋਡ ਤੇ, ਔਰ ਨੇੜੇ ਹੀ ਆਂਗੇ ਬਸ ਮਲੇਰਕੋਟਲੇ ਦੇ, 5 ਮਿੰਟ ਦਾ ਰਸਤਾ ਇੱਥੋਂ ਰਹਿ ਗਿਆ ਸਾਡਾ। ਉਦੋਂ ਤੱਕ ਫ੍ਰੀ ਨੇਗੇ। ਇਹਨਾਂ ਨੂੰ ਮੈਂ ਕਹਿ ਰਿਹਾ ਹੈਗਾ ਵੀ ਤੁਸੀਂ ਆਪਣਾ ਬਾਜ਼ਾਰ ਦੇ ਵਿੱਚ ਹਨਾ ਆਪਣਾ ਦੇਖ ਲਿਓ, ਕੁਝ ਨਾ ਕੁਝ ਖਰੀਦਦਾਰੀ ਕਰਨੀ ਆ ਤਾਂ ਉਹ ਕਰ ਲਿਓ, ਪਰ ਇਹ ਮੰਨ ਨਹੀਂ ਰਹੇ, ਪਤਾ ਨਹੀਂ ਕੀ ਗੱਲ ਹੈ।
ਬਾਜ਼ਾਰ 'ਚ ਪਤਾ ਕੀ ਹੈਗਾ, ਨਾਲ ਤਾਂ ਮੇਰੀ ਢੂਹੀ ਦੁਖ ਰਹੀ ਹੈ, ਲੱਤ ਦੁਖ ਰਹੀ ਹੈ। ਬਾਜ਼ਾਰ 'ਚ ਜਾਊਂ ਥੱਕ ਜਾਊਂ ਮੈਂ ਵੀ ਫਿਰਦੇ ਫਿਰਦੇ, ਕੀ ਫਾਇਦਾ ਹੈਗਾ? ਮੈਂ ਤਾਂ ਗੱਡੀ 'ਚ ਬਹਿ ਕੇ ਆਰਾਮ ਹੀ ਕਰ ਲੂੰਗੀ। ਮੈਨੂੰ ਕਿਹਾ ਵੀ ਮੈਂ ਬਾਜ਼ਾਰ 'ਚ ਕਰਨਾ ਕੀ ਹੈ, ਕੋਈ ਕੰਮ ਤਾਂ ਹੈ ਨਹੀਂ, ਜੇ ਤਾਂ ਕੋਈ ਕੰਮ ਹੋਵੇ ਫਿਰ ਵੀ ਹੈਗਾ।
<laughs> ਲੈ ਦੇਖ ਲਓ, ਇੱਕ ਤਾਂ ਬੰਦਾ shopping ਕਰਾਉਂਦਾ ਇਹਨੂੰ ਹਨਾ ਫ੍ਰੀ ਦੇ ਵਿੱਚ ਵੀ ਚੱਲ ਤੂੰ ਆਪਣੀ shopping ਕਰ ਲਈ, ਇਹ ਕਹਿੰਦੇ ਮੈਂ ਕਰਨੀ ਨਹੀਂ।
ਕਿਹੜਾ ਕਿਹੜਾ ਧੱਕੇ ਖਾਊਗਾ?
ਕਮਾਲ, ਧੱਕੇ ਖਾਊਗਾ।
ਆਪਦੇ ਬਾਜ਼ਾਰ ਦਾ ਭੇਤ ਹੁੰਦਾ, ਦੂਏ ਮਤਲਬ ਸ਼ਹਿਰ ਦਾ ਭੇਤ ਜਿਹਾ ਨਹੀਂ ਹੁੰਦਾ ਹੈਗਾ, ਧੱਕੇ ਖਾਣ ਵਾਲੇ ਕੰਮ ਜਿਹਾ ਹੋ ਜਾਂਦਾ ਹੈਗਾ ਉੱਥੇ।
ਚਲੋ ਆਪਾਂ ਨੂੰ ਤਾਂ ਕੀ ਹਰਜ ਜੀ, ਗੱਡੀ 'ਚ ਬਹਿ ਜਾਓ, ਰਾਖੀ ਰੱਖਿਓ ਗੱਡੀ ਦੀ, ਠੀਕ ਆ।
ਠੀਕ ਹੈ, ਠੀਕ ਹੈ। ਇਹ ਨਹੀਂ ਹੈਗੀ।
ਆਹ ਦੇਖੋ ਅੱਗੇ ਟੋਲ ਪਲਾਜ਼ਾ ਆ ਗਿਆ, ਇਹ ਬੰਦ ਪਿਆ ਗਿਆ ਹੁਣ ਤਾਂ, ਮੋਹਰਾਣੇ ਵਾਲਾ ਟੋਲ ਪਲਾਜ਼ਾ ਹੈਗਾ ਗਾਇਸ ਇਹ। ਹੁਣ ਤਾਂ ਕਾਫੀ ਟਾਈਮ ਤੋਂ ਇਹ ਬੰਦ ਹੋ ਗਿਆ ਕਿਉਂਕਿ ਇਹਦਾ ਜਿਹੜਾ ਟਾਈਮ ਸੀਗਾ ਉਹ ਪੂਰਾ ਹੋ ਚੁੱਕਿਆ ਹੈਗਾ।
ਵੈਸੇ ਹੋਣਾ ਵੀ ਚਾਹੀਦਾ ਬੰਦ, ਤਾਂ ਲੋਕਾਂ ਤੋਂ ਪੈਸੇ ਲੁੱਟਦੇ ਆ।
ਗਰੀਨਰੀ ਸੱਚੀ ਗੱਲ ਹੈਗੀ, ਪਿੱਛੇ ਵੀ ਹਨਾ ਸਾਰੇ ਰੋਡ ਤੇ ਜਿੱਥੋਂ ਵੀ ਅਸੀਂ ਆ ਰਹੇ ਹੈਗੇ, ਬਾਗੜੀਆਂ ਲੰਘ ਕੇ ਆਏਗੇ, ਪਿੱਛੋਂ ਸ਼ੀਟ ਵਾਲੇ ਤੋਂ ਸ਼ੁਰੂ ਹੋ ਗਈ ਸੀ ਗਰੀਨਰੀ ਤੇ ਬਾਗੜੀਆਂ, ਅਮਰਗੜ੍ਹ, ਆਹ ਮਲੇਰਕੋਟਲਾ ਰੋਡ ਤੇ ਬਹੁਤ ਦਰਖਤ ਆ, ਕਿਉਂਕਿ ਚੌੜਾ ਨਹੀਂ ਹੋਇਆ ਰੋਡ।
ਕਿੰਨੇ ਸੰਘਣੇ ਸੰਘਣੇ ਦਰਖਤ ਹੈ।
ਆਹ ਨਹਿਰ ਆ ਗਈ ਦੇਖੋ ਮੋਹਰਾਣੇ ਵਾਲੀ, ਤੇ ਹੁਣ ਮੋਹਰਾਣੇ ਪਹੁੰਚ ਗਏ ਗਾਇਸ।
ਹਾਂ, ਲਾਇਆ ਨਹੀਂ।
ਦੇਖੋ ਮੋਹਰਾਣੇ ਦਾ ਵਿਊ ਦਿਖਾ ਰਿਹਾ ਤੁਹਾਨੂੰ ਅਸੀਂ।
ਵਿਊ ਨੂੰ ਤਾਂ ਐਂ ਕਹਿੰਦੇ ਜਿਵੇਂ ਆਪਾਂ ਬਾਹਰਲੀ ਕੰਟਰੀ 'ਚ ਫਿਰਦੇ ਹੁੰਦੇ ਹਾਂ।
ਫੇਰ ਵੀ ਪਿੰਡਾਂ ਦਾ, ਆਪਾਂ ਕਿਸੇ ਹੋਰ ਪਿੰਡ ਦਾ ਵਿਊ ਦੇਖੀਏ, ਉਹ ਥੋੜਾ ਜਿਹਾ ਮਤਲਬ ਕਿ ਆਪਾਂ ਨੂੰ ਅਟਰੈਕਟਿਵ ਜਿਹਾ ਨਹੀਂ ਲੱਗਦਾ ਹੁੰਦਾ ਵੀ ਹਾਂ ਕਿੱਦਾਂ ਦਾ ਪਿੰਡ ਆ, ਕਿੱਦਾਂ ਦਾ ਵਿਊ ਹੈਗਾ। ਇਹ ਸੋਹਣਾ ਲੱਗ ਰਿਹਾ ਹੈਗਾ, ਦੇਖ ਲਵੋਂ ਦੀ ਆਲੇ ਦੁਆਲੇ ਸਾਰੀ ਗਰੀਨਰੀ ਜੀ, ਸੋਹਣੇ ਲੱਗਦੇ ਨੇ ਇਹ ਜਿਹੇ ਵਿਊ।
ਹੂੰ।
ਤੇ ਗਾਇਸ ਮੈਂ ਨਾ ਬੈਠਾ ਪ੍ਰੋਟੀਨ ਪੀ ਰਿਹਾ ਸੀ ਗੱਡੀ ਦੇ ਵਿੱਚ, ਪੀਂਦੇ ਪੀਂਦੇ ਨਾ ਮੇਰੇ ਕੋਲੋਂ ਪੈਂਟ ਤੇ ਦੇਖਿਓ ਇੱਧਰ ਆਹ ਉਰੇ ਉਹ ਤੁਪਕੇ ਡਿੱਗੇ ਤੇ ਹੁਣ ਇਹ ਉਤਰ ਨਹੀਂ ਰਹੇ ਹੈਗੇ ਬਿਨਾਂ ਪਾਣੀ ਤੋਂ। ਗੱਡੀ 'ਚ ਮੈਂ ਇਹ ਤੋਂ ਪੁੱਛਿਆ, ਮੈਂ ਪਾਣੀ ਪੂਣੀ ਹੈਗਾ ਤਾਂ ਪਾਣੀ ਤਾਂ ਦੇ ਦੇ, ਕਹਿੰਦੀ ਹੈ ਹੀ ਨਹੀਂਗਾ।
ਹੈ ਨੀ ਗਾ, ਮੈਨੂੰ ਪਹਿਲਾਂ ਹੀ ਕਹਤਾ ਸੀ।
ਪਹਿਲੀ ਜਵਾਬ ਦਿੱਤਾ, ਕਹਿੰਦੀ ਹੈ ਨਹੀਂਗਾ।
ਹੈ ਨੀ ਗਾ।
ਪਿੱਛੇ ਫਿਰ ਮੈਨੂੰ ਯਾਦ ਸੀ ਕਿ ਮੈਂ ਪਿੱਛੇ ਬੋਤਲ ਪਈ ਸੀ ਪਾਣੀ ਵਾਲੀ, ਇੱਕ ਬੋਤਲ ਤਾਂ ਇਹਨੂੰ ਮਿਲ ਗਈ, ਪਰ ਐਡੀ ਬੇਭਾਗ ਆ ਗਈ, ਦੇਖ ਲਾ ਕਿ ਬੋਤਲ 'ਚ ਇੱਕ ਤੁਪਕਾ ਵੀ ਪਾਣੀ ਦਾ ਹੈ ਨਹੀਂ ਸੀਗਾ, ਖਾਲੀ ਜਮਾਂ ਹੀ ਖਾਲੀ ਡਿੱਟ।
ਜਮੀ ਜਮੀ ਸਾਫ਼ ਕਰਨ ਨੂੰ ਮਿਲੇ ਹੀ ਨਹੀਂ ਹੈਗਾ ਵਿਚਾਰੇ ਨੂੰ ਪਾਣੀ।
ਵੀ ਇੱਕ ਤੁਪਕਾ ਵੀ ਪਾਣੀ ਦਾ ਹੁੰਦਾ ਚੱਲ ਡ੍ਰੌਪਸ ਜਿਹਾ ਲਾ ਕੇ ਤੇ ਉਹਨੂੰ ਸਾਫ਼ ਕਰ ਦਿੰਦਾ।
ਪਤਾ ਗਲਤੀ ਕਿਹਦੀ ਹੈ? ਗਲਤੀ ਇਹਦੀ ਹੈ ਕਿ ਹੇਠਾਂ ਨੀਚੇ ਰੱਖ ਕੇ ਕੁਛ ਫੇਰ ਪੀਣਾ ਸੀਗਾ ਜਾਂ ਪਤਾ ਹੈਗਾ ਵੀ ਡੋਲਣਾ।
ਬਸ ਉਸੇ ਨਹੀਂ ਹੁਣ ਐ ਕਰਤਾ,
ਇਹਦਾ ਕੰਮ ਇਹ ਹੁੰਦਾ ਹਰੇਕ ਵਾਰੀ ਰੋਜ਼, ਹਰੇਕ ਵਾਰੀ ਉਹ ਗੱਡੀ 'ਚ ਤਿਆਰ ਹੋ ਕੇ ਬਹਿ ਜਾਊ, ਪੀਣ ਲੱਗ ਜਾਊ, ਡੋਲੂਗਾ ਜਵਾਕਾਂ ਵਾਂਗ।
ਲੈ ਲਾੜ ਤਾਂ ਬਹਿ ਜੂਗੀ ਮੇਰੇ ਨਾਲ ਤਾਂ। ਪਾਣੀ ਨੀ ਰੱਖਣਾ ਸੀਗਾ ਜਦ ਆਪਾਂ ਚੱਲੇ ਆਂਗੇ ਸਫ਼ਰ ਤੇ, ਵੀ ਆਪਾਂ ਪਾਣੀ ਤਾਂ ਰੱਖ ਲਈਏ।
ਇੱਕ ਤਾਂ ਨਾਲ ਇਹਦੀ ਤਿਆਰੀ ਕਰੋ, ਮੈਨੂੰ ਆਹ ਦੇ ਦਿਓ, ਮੈਨੂੰ ਉਹ ਦੇ ਦਿਓ, ਮੈਂ ਵੀ ਤਿਆਰ ਹੋਣਾ ਸੀਗਾ ਹੈ ਆਪ ਇਹ।
ਚਲੋ ਠੀਕ ਹੈ ਗਾਇਸ, ਮੇਰੀ ਗਲਤੀ ਹੈਗੀ, ਮੈਂ ਮੰਨ ਗਿਆ, ਮੈਨੂੰ ਰੱਖਣਾ ਚਾਹੀਦਾ ਸੀਗਾ ਪਾਣੀ, ਇਹਦੀ ਕੋਈ ਗਲਤੀ ਨਹੀਂ ਹੈਗੀ। ਅੱਗੇ ਤੋਂ ਮੈਂ ਆਪਦਾ ਪਾਣੀ ਦੇਖ ਕੇ ਰੱਖਿਆ ਕਰੂੰ ਗੱਡੀ ਦੇ ਵਿੱਚ। ਆਹ ਵੱਡੇ ਵੱਡੇ ਪੁਲ, ਵੱਡੀਆਂ ਵੱਡੀਆਂ ਇੰਡਸਟਰੀਆਂ ਹਨਾ, ਸਾਰਾ ਕੁਝ ਹੁਣ ਇੱਧਰ ਆਉਣ ਲੱਗਿਆ ਹੈਗਾ। ਆਹ ਬੰਦੇ ਦੇਖੋ, ਤੁਹਾਨੂੰ ਬੰਦੇ ਦਿਖਾਉਣੇ ਹੈਗੇ ਦੋ, ਆਹ ਦੇਖੋ ਆਹ ਖੜੇ ਨੇਗੇ ਭੋਲੂ ਠੋਲੂ,
ਆਰੂ ਨੌਕਰੀ ਦੇ ਦਿੰਦੀ, ਦੋ ਬੰਦਿਆਂ ਨੂੰ ਖੜਾ ਦਿੰਦੀ।
ਹੋਰ ਬੁੱਤ ਬਣਾ ਕੇ ਲਾ ਰੱਖੇ ਨੇ ਉਹਨਾਂ ਦੇ, ਬਾਲ ਬੂਲ ਵੀ, ਹੇਅਰ ਸਟਾਈਲ ਵੀ ਉਹਨਾਂ ਦੇ, ਉਹ ਜਰਸੀ ਜਿਹੀ ਵੀ ਪਵਾ ਰੱਖੀਆਂ ਨੇਗੀਆਂ ਵਰਕਰ।
ਹਾਂ ਹਾਂ।
ਚਲੋ ਅੱਜ ਪਹੁੰਚ ਗਏ ਹੈਗੇ, ਮੈਂ ਚੱਲਿਆ ਹੁਣ ਆਪਣਾ ਕੰਮ ਕਰ।
ਮੈਂ ਕਿਤੇ ਇੱਥੇ 2 ਘੰਟੇ ਲਾਏ, ਮੈਂ ਗੱਡੀ 'ਚ ਬੈਠੀ ਬੈਠੀ ਥੱਕ ਜਾਂਦਾ।
ਜੀ ਨਹੀਂ ਲਾਉਂਦਾ, ਮੈਨੂੰ ਤਾਂ ਆਪੇ ਜਲਦੀ ਹੈਗੀ।
ਹਾਂ।
ਆ ਗਿਆ ਬਸ ਮੈਂ ਤਾਂ।
ਜਲਦੀ ਆਏ ਨੇ।
A few moments later.
ਹਾਂਜੀ ਗਾਇਸ, ਮੈਂ ਆਪਣਾ ਕੰਮ ਕਰਿਆ ਹੈਗਾ ਜਿਹੜੇ ਕੰਮ ਵਾਸਤੇ ਮੈਂ ਆਇਆ ਸੀਗਾ ਮਲੇਰਕੋਟਲੇ, ਤੇ ਹੁਣ ਮਲੇਰਕੋਟਲੇ ਤੋਂ ਨਿਕਲ ਗਏ ਆਂਗੇ ਅਸੀਂ ਇਹਨਾਂ ਦੀ ਦਵਾਈ ਵਾਸਤੇ, ਤੇ ਚੱਲ ਕੇ ਇਹਨਾਂ ਨੂੰ ਦਿਖਾਉਣੇ ਆਗੇ, ਲੈਣੇ ਆਗੇ ਇਹਨਾਂ ਦੀ ਦਵਾਈ। ਔਰ ਉਸ ਤੋਂ ਬਾਅਦ ਦੇ ਵਿੱਚ ਆਪਾਂ ਮੁੜਦੇ ਹੋਏ ਇਹ ਕਹਿੰਦੇ ਵੀ ਸਾਨੂੰ shopping ਕਰਵਾਇਓ ਜੀ, ਨਾਲੇ ਕਹਿੰਦੀ ਪੀਜ਼ਾ ਖਾਣਾ ਗਾ ਅੱਜ। ਕਈ ਡਿਮਾਂਡਾਂ ਆਈਆਂ ਹੋਈਆਂ ਨੇ ਇਹਦੀਆਂ, ਹੁਣ ਦੇਖਦੇ ਆ ਵੀ ਕੀ ਕੀ ਡਿਮਾਂਡਾਂ ਨੇਗੀਆਂ ਤੇ ਨਾਲੇ ਪੂਰੀਆਂ ਕਰ ਦਿਆਂਗੇ ਭਾਈ, ਕਰਨੀਆਂ ਪੈਣੀਆਂ ਨੇ ਕਿ ਹੋਰ ਕੋਈ ਹੱਲ ਤਾਂ ਹੈ ਨਹੀਂਗਾ ਹੁਣ ਆਪਣੇ ਕੋਲੇ ਇਹਦਾ।
ਹੋਰ ਮੈਂ ਤੇ ਦੁਕਾਨਾਂ ਹੀ ਦੇਖਿਆ, ਵਧੀਆ ਸੂਟ ਟੰਗੇ ਵੈਸੇ ਸੋਹਣੇ ਸੋਹਣੇ, ਫਿਰ ਮੈਂ ਚੱਲ ਵੀ ਇੱਕ ਅੱਧਾ ਸੂਟ ਹੀ ਦੇਖ ਚੱਲਾਂਗੇ।
ਇੱਕ ਤਾਂ ਕੰਜਰਾਂ ਦਾ ਕੋਈ ਬਾਈਪਾਸ ਵੀ ਨਹੀਂ ਸੀਗਾ ਇੱਧਰ ਨੂੰ ਆਉਣ ਵਾਸਤੇ, ਜਮਾ ਸ਼ਹਿਰ ਦੇ ਵਿੱਚ ਦੀ ਲਿਆਉਣਾ ਪਿਆ ਇਹਨੂੰ। ਫਿਰ ਜਦੋਂ ਸ਼ਹਿਰ ਦੇ ਵਿੱਚ ਦੀ ਆਏ, ਫਿਰ ਸਾਰਾ ਕੁਝ ਇਹਨੂੰ ਦਿਖਦਾ ਸੀਗਾ ਵੀ ਭਾਈ ਆਹ ਸੂਟ ਪਏ ਨੇ, ਆਹ ਫਲਾਣਾ ਪਿਆ ਹੈਗਾ, ਇਹਨੂੰ ਸਾਰਾ ਕੁਝ ਦਬਾਉਣਾ ਪਊਗਾ ਇਹਨੂੰ।
ਨਹੀਂ, ਬਹੁਤ ਸੋਹਣੇ ਸੀਗੇ, ਲੈ ਕੇ ਚੱਲਾਂਗੇ, ਇੱਕ ਤਾਂ ਲੈ ਕੇ ਚੱਲਾਂਗੇ ਜੇ ਹੋਰ ਨਹੀਂ ਕੁਛ।
ਚਲੋ ਠੀਕ ਹੈ ਜੀ, ਪਹਿਲਾਂ ਤਾਂ ਇਹਨੂੰ ਦਵਾਈ ਆਪਾਂ, ਤੇ ਦਵਾਈ ਦਵਾਉਣ ਤੋਂ ਬਾਅਦ ਦੇ ਵਿੱਚ ਫਿਰ ਦੇਖਦੇ ਆਂ ਵੀ ਇਹਦੀ ਕੀ ਡਿਮਾਂਡ ਆ ਗਈ।
shopping।
Shopping ਹੋਊਗੀ ਫਿਰ ਇਹਦੀ।
ਹਾਂ,
ਇਹ ਵੀ ਹਨਾ ਦਰਖਤ ਦਰੁਖਤ ਦੇਖ ਲਾ ਰੋਡ ਦੇ ਆਲੇ ਦੁਆਲੇ ਕਿੰਨੇ ਨੇਗੇ ਇੱਥੇ ਵੀ।
ਆਹ ਪੁਰਾਣੇ ਦੇਖੋ ਕਿੰਨੇ ਨੇਗੇ, ਬੁੱਢੇ ਹੋਏ ਪਏ ਨੇ ਇਹ।
ਹਾਂ, ਕਿੱਕਰਾਂ ਨਹੀਂ ਆ।
ਇਹਨੂੰ ਕਿੱਕਰਾਂ ਕਹਿੰਦੇ ਨੇਗੇ।
ਜੈਸ ਬੱਚੇ, ਇਹ ਰਾਏਕੋਟ ਰੋਡ ਆ ਗਾਇਸ, ਤੇ ਰਾਏਕੋਟ ਰੋਡ ਤੇ ਵੀ ਦੇਖੋ ਹਰਿਆਲੀ ਦਾ ਪੂਰਾ ਆਲੇ ਦੁਆਲੇ ਦਰਖਤਾਂ ਦੀ ਸੰਘਣੀ ਛਾਂ ਗਈ ਸੜਕ ਤੇ, ਠੰਡੀ ਰਹਿੰਦੀ ਨਾਲ ਤਾਂ ਸੜਕ ਦੇ ਨਾਲ ਉਵੇਂ ਹੀ ਹੈਗੀ, ਪਿੱਛੋਂ ਲੈ ਕੇ ਇੱਥੇ ਤੱਕ ਪੂਰੀ ਸੰਘਣੀ ਛਾਂ ਗਈ।
ਇਹ ਤਾਂ ਦਰਖਤ ਖਤਮ ਹੀ ਨਹੀਂ ਹੋਏ ਸਾਰੇ ਰਸਤੇ 'ਚ ਇੱਥੇ ਦੇ ਪਏ ਆ।
ਇੱਧਰਲੇ ਰਾਹ ਵੈਸੇ ਮੈਂ ਦੇਖੇ ਨੇ ਮਲੇਰਕੋਟਲੇ ਵਾਲੀ ਸਾਈਡ ਵਧੀਆ ਨਹੀਂ, ਜੇ ਲੁਧਿਆਣੇ ਕਿਹਨੂੰ ਚੱਲ ਜੇ, ਲੁਧਿਆਣਾ ਰੋਡ ਕਿਉਂਕਿ ਚੌੜਾ ਕੀਤਾ ਹੋਇਆ ਹੈਗਾ, ਉਹ ਕਟਾਈ ਕੀਤੀ ਹੋਈ ਹੈ ਦਰਖਤਾਂ ਦੀ, ਉਧਰ ਨਹੀਂ ਹੈਗੇ ਇੰਨੇ ਦਰਖਤ।
2 hours later.
Guys, ਦਵਾਈ ਲੈ ਲਈ ਆਪਾਂ ਨੇ, ਦਵਾਈ ਲੈ ਕੇ ਆਪਾਂ ਹੁਣ ਚੱਲੇ ਆ ਵਾਪਸ। ਹੁਣ ਕਰਦੇ ਆਪਾਂ shopping ਸੂਪਿੰਗ, ਇਹਨਾਂ ਦੀ ਜੇਬ ਖਾਲੀ ਕਰਾਉਣੇ ਆਗੇ।
ਪੀਜ਼ਾ ਕਹਿੰਦੇ ਵੀ ਪੀਜ਼ਾ ਖਾਊਂਗੀ, ਦੇਖਦੇ ਆਂਗੇ ਚੱਲ ਕੇ, ਕਹਿੰਦੇ ਮੇਰਾ ਨਹੀਂ ਪਤਾ।
ਪੀਜ਼ਾ ਦਾ ਸਾਈ ਤੇ ਖਾਵਾਂ ਹੁਣ, ਮੇਰਾ ਨਹੀਂ ਪਤਾ ਮੂਡ ਚੇਂਜ ਹੋ ਜਾਊ ਦੇਖ ਕੇ ਉੱਥੇ ਵੀ ਹੋਰ ਚੀਜ਼ ਖਾ ਲਾਂਗੇ, ਆ ਪੀਵਾਂਗੇ।
ਚੇਪੀਆਂ ਦੇ ਦੁਬਾਰੋਂ ਬੇਲ ਲੱਗ ਗਈਆਂ ਗਾਇਸ।
ਉਹ ਕਹਿੰਦੇ ਰੈਸਟ ਕਰੋ, ਰੈਸਟ ਹੁੰਦੀ ਨਹੀਂ ਆਪਾਂ ਤੋਂ, ਕੰਮ ਆਪਾਂ ਛੱਡ ਨਹੀਂ ਸਕਦੇ। ਪਹਿਲਾਂ ਤਾਂ ਚਲ ਆਪਾਂ shopping ਕਰੀਏ, shopping ਨਾਲ ਕੀ ਪਤਾ ਮੈਂ ਕੁਛ ਠੀਕ ਹੋ ਜਾ, ਥੋੜ੍ਹੇ ਜਿਹੇ ਪਰਸੈਂਟ ਫਰਕ ਪੈ ਜਾਵੇ ਜਾਂਦੀ ਜਾਂਦੀ, ਹੈ ਨਾ।
ਆਹੋ, ਇਹਨਾਂ ਦਾ ਫਰਕ shopping ਨਾਲ ਪੈਂਦਾ ਹੁੰਦਾ ਗਾ।
ਜਿਹੜੇ ਆਪਾਂ ਦਵਾਈ ਤੇ ਪੈਸੇ ਲਾਉਂਦੇ ਹਾਂ, ਉਹਨਾਂ ਦੀ ਆਪਾਂ shopping ਕਰਕੇ ਠੀਕ ਹੁੰਦੇ ਹੋਈਏ ਨਾ, ਕਿੰਨੀ ਵਧੀਆ ਗੱਲ ਹੋ ਜਾਂਦੀ।
shopping ਨੂੰ ਇਹਨੂੰ ਭੇਜਦੇ ਬਾਜ਼ਾਰ 'ਚ, ਜਿੰਨੇ ਮਰਜ਼ੀ ਕਿਲੋਮੀਟਰ ਗਾ ਲਓ shopping ਦੇ ਕਰਨ ਵਾਸਤੇ, ਓਨੇ ਕਿਲੋਮੀਟਰ ਹੀ ਤੁਰੇ ਫਿਰੀ ਜਾਣਗੇ ਬਾਜ਼ਾਰ 'ਚ।
ਹਾਂ,
ਉਹਨੂੰ ਕਹਦੇ ਡਿੰਗ ਡਿੰਗ ਨਹੀਂ ਭਰੀ ਜਾਂਦੀ, ਹਾਏ ਮੰਜੇ ਤੋਂ ਨਹੀਂ ਉਤਰਿਆ ਜਾਂਦਾ, ਪੈਰ ਦੁਖਦੇ ਨੇ।
ਨਹੀਂ ਆਏ ਨਹੀਂ ਕਹਿ ਸਕਦਾ ਹੈਗਾ ਮੰਜੇ ਤੋਂ ਨਹੀਂ ਉਤਰਿਆ ਜਾਂਦਾ ਹੈਗਾ, ਕੰਮ ਵੀ ਤਾਂ ਕਰਦੀ ਆ। ਬਸ ਠੀਕ।
ਚਲੋ ਠੀਕ ਹੈ ਗਾਇਸ, ਹੁਣ ਅਸੀਂ ਚੱਲਦੇ ਆਂਗੇ ਮਲੇਰਕੋਟਲੇ ਬਾਜ਼ਾਰ 'ਚ, ਤੇ ਉਦੋਂ ਬਾਅਦ ਚੱਲੀਏ ਘਰਾਂ ਨੂੰ ਜੀ ਆਪੋ ਆਪਣੇ। ਲਓ ਜੀ ਗਾਇਸ, ਆ ਗਈ ਮੰਡੀ, ਸਬਜ਼ੀ ਮੰਡੀ ਔਰ ਫਰੂਟ ਵਾਲੀ ਮੰਡੀ। ਆ ਇੱਥੋਂ ਸਬਜ਼ੀ ਲੈ ਕੇ ਆਊਗੀ ਕੁੜੀ ਸਾਡੀ। ਜਾਓ ਜੀ ਉਤਰੋ, ਪੈਸਾ ਇੱਕ ਤਾਂ ਚੱਕ ਲਾ, ਚੱਲੇ।
ਲਓ ਜੀ, ਪੈਸਾ ਦਵੋ।
ਸਬਜ਼ੀ ਸੁਬਜ਼ੀ ਕਹਿੰਦੀ ਫਲੀਆਂ ਖਾਣੀਆਂ ਨੇਗੀਆਂ, ਅੱਜ ਫਲੀਆਂ ਖਾਣ ਦਾ ਜੀ ਕਰ ਰਿਹਾ ਸੀ ਇਹਦਾ ਖਾਸਾ। ਲਓ ਪਤਾ ਨਹੀਂ ਕੀ ਕੀ ਲੈ ਲਿਆ ਭਾਈ ਸਬਜ਼ੀ 'ਚ। ਆਜੋ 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 ਆਜੋ।
ਪੁੱਛਦਾ ਇਹ ਤੋਂ ਕੀ ਕੀ ਲੈ ਕੇ ਆਈ। ਹਾਂਜੀ ਦੇਵੀ ਜੀ, ਕੀ ਕੁਛ ਲੈ ਕੇ ਆਏ ਹੋਗੇ?
ਲੈ ਤਾਂ ਲਈ ਆਈ ਬਹੁਤ ਗੁੱਸਾ।
ਹਾਂ।
ਪਰ ਮਹਿੰਗਾ ਹੀ।
ਓ ਹੋ ਹੋ ਹੋ, ਕੀ ਰੇਟ ਆ?
ਪਤਾ ਨਹੀਂ ਕਿ ਸਬਜ਼ੀ ਨਹੀਂ ਖਰੀਦੀ ਹੁਣ।
ਹਾਂ, ਸਬਜ਼ੀ ਤਾਂ ਤੇਰੀ ਮੈਂ ਖਰੀਦ ਕੇ ਲਿਆਉਣਾ, ਤੈਨੂੰ ਕੀ ਪਤਾ ਰੇਟਾਂ ਦਾ? ਰੇਟ ਤਾਂ ਮੈਨੂੰ ਪਤਾ ਨੇ ਸਾਰੇ।
ਸਹੀ ਗੱਲ ਹੈ। ਮੈਂ ਜਦੋਂ ਅੱਜ ਸੁਣਿਆ, ਮੈਂ ਤਾਂ ਐ ਹੋ ਗਿਆ ਵੀ ਹੈ ਇੰਨੀ ਮਹਿੰਗੀ ਸਬਜ਼ੀ ਹੋਈ।
ਹਾਂ, ਦੇਖ ਲੈ, ਮੈਂ ਕਿੱਡਾ ਦਿਲ ਤੇ ਪੱਥਰ ਰੱਖ ਕੇ ਤੈਨੂੰ ਸਬਜ਼ੀ ਲੈ ਕੇ ਦਿੰਦਾ ਹੁੰਨਾ ਗਾ। ਆਹ ਦੋ ਸਬਜ਼ੀਆਂ ਲੈ ਕੇ ਆਈਏ, ਕਿੰਨੇ ਦੀਆਂ ਜੀ?
100 ਰੁਪਏ ਦੀ।
ਦੇਖ ਲੈ ਕਿਉਂ ਐ ਹੁੰਦਾਗਾ।
ਉਹ ਵੀ ਰੇਟ ਤੜਾ ਤੜਾ ਕੇ ਲੈ ਕੇ ਆਈ ਆਂਗੀ।
ਦੇਖ ਲੈ, ਦੋ ਸਬਜ਼ੀਆਂ ਲੈਣੀ ਸੀ, ਉਹ ਵੀ ਰੇਟ ਤੜਾ ਕੇ।
ਹਾਂ,
ਹੋ ਗਏ। ਹੁਣ ਆ ਗਏ ਅਸੀਂ ਮਾਰਕੀਟ 'ਚ ਕੱਪੜੇ ਦੀ ਚ, ਤੇ ਇੱਥੇ ਕੱਪੜੇ ਦੇਖਦੇ ਵੀ ਇਹ ਕੀ ਦੇਖੋ, ਕਿੱਥੋਂ ਦੇਖਣਾ।
ਇੱਥੋਂ ਇੱਥੋਂ ਲਊਂਗੀ, ਬਸ ਇੱਥੇ ਦੇਖ ਕੇ ਲਾ ਲਾਂਗੇ ਤੇ
ਆਹੀ ਆਹੀ ਆਹੀ
ਪਹਿਲਾਂ ਮੈਂ ਤਾਂ ਛੱਡ ਗਈ ਸੀ ਕੱਲੇ ਹੀ ਨਾ ਵਨ ਪੀਸ ਨਾ ਦਿਖਾਇਓ ਕੱਲਾ।
ਉਹ ਯੈਲੋ ਵਾਲਾ ਬਈ 1900 1900 ਦਾ ਹੀ ਯੈਲੋ ਵਾਲਾ।
ਜਿਵੇਂ ਫਰਾਕ ਆ, ਫਰਾਕ ਤੋਂ ਬਿਨਾਂ ਦਿਖਾ ਦਿਓ।
ਕੁੜਤਾ ਸੂਟ ਮਿਲ ਜਾਣਾ।
ਫਰਾਕ ਤੋਂ ਬਿਨਾਂ, ਹਾਂ, ਕੁੜਤਾ ਸੂਟ ਦਿਖਾ ਦਿਓ।
ਡਿਜ਼ਾਈਨ ਕਲਰ ਹੋਰ।
ਹਾਂ, ਇਹਦੇ ਵਿੱਚ ਦਿਖਾ ਦਿਓ। ਇੱਕ ਇਹ ਵਾਲਾ ਦਿਖਾ ਦਿਓ ਵਾਈਟ।
ਇਹ ਫਰੋਕ ਹੈ ਜੀ।
ਇਹ 'ਚ ਕਲਰ ਵਗੈਰਾ ਵੀਰੇ?
ਆ ਠੀਕ।
ਤੁਸੀਂ ਦੇਖ ਕੱਢਿਓ,
ਮਿਲ ਜਾਣਗੇ ਬਈ।
ਕੀ ਕੀ ਕਲਰ ਹੈ?
ਕਲਰ ਨਹੀਂ ਹੋਣਾ।
ਨਹੀਂ ਨਹੀਂ ਬਈ, ਸਿੰਗਲ ਪਿਆ ਤੁਹਾਨੂੰ ਮਿਲ ਜਾਣਗੇ।
ਜੱਚ ਰਿਹਾ ਵੈਸੇ ਕਲਰ ਵੀ। ਹਾਂ, ਕਲਰ ਵੀ ਸੋਹਣਾ ਹੈ।
ਲੈ।
ਹਾਂ, ਇਹਦਾ ਰੰਗ ਪਿਆ ਸਾੜੀ ਦਾ ਕੋਈ।
ਫੇਰ ਕਲਰ ਕੱਢਿਓ। ਆ ਪਜਾਮਾ ਦਿਖਾਇਓ
ਆ ਬਾਈ ਨੂੰ।
ਦੁਪੱਟੇ ਵਾਲੇ ਹਲਕੇ ਹੋਣਗੇ।
ਇੱਕ ਹੋਰ ਦਿਖਾਈ ਰਾਜੇ। ਲੈਂਥ ਸੇਮ ਹੀ, ਫਿਟਿੰਗ ਵਾਈਜ਼ ਫਰਕ ਹੋਊਗਾ ਥੋੜਾ ਜਿਹਾ ਬਸ।
ਇਹ ਸ਼ਾਪ ਆ ਗਈ ਮੇਰੀ ਰਾਜੋਲ ਆਪਣੇ ਪਰ ਲੇਡੀਜ਼ ਨਹੀਂ ਹੈ।
ਕਿੰਨਾ ਚੀਜ਼ ਕਿਹੜਾ ਸਾਈਜ਼ ਆ?
ਹੂੰ
ਨਾਪ
ਬਾਕੀ ਦੁਪੱਟੇ ਕਿੰਨਾ ਦਾ ਰਹਿ ਗਿਆ ਸੈਂਟਰ
ਉਹ ਨਹੀਂ ਪੇਪਰ ਵੀ
ਸੋਹਣਾ ਇਹ ਵੀ ਹੈ ਨਾ।
ਹੂੰ
ਹੂੰ
ਨਹੀਂ ਨਹੀਂ।
ਠੀਕ ਹੈ ਜੀ।
ਹੂੰ ਲਾਈ।
ਲੈ ਲਓ ਜੋ ਲੈਣਾ।
ਇਹ ਕਲਰ ਵਗੈਰਾ ਤਾਂ ਨਹੀਂ ਫੇਂਟ ਹੁੰਦਾ?
ਕੁਛ ਨਹੀਂ ਹੁੰਦਾ ਜੀ।
ਹਾਂਜੀ।
ਧੋਤੇ ਤੋਂ ਨਿਕਲਦਾ ਨਾ?
ਉਰੇ ਲਿਆਈਓ ਜੀ ਪੀਸ।
ਕੁਛ ਨਹੀਂ ਹੁੰਦਾ ਜੀ।
ਮਾੜਾ ਮੋਟਾ ਹੋ ਸਕਦਾ ਕੋਈ ਡੱਬ ਖੜੱਬੀ ਚੀਜ਼ ਹੋਊਗੀ, ਉਰੇ ਚੱਕ ਲਈਓ ਪੀਸ ਨੂੰ।
ਦੇ ਦਿਓ ਇਹਦੇ ਰੰਗ, ਐਕਸਲ ਸਾਈਜ਼ ਦਈਓ ਪਰ।
ਨਹੀਂ ਅਜੇ ਬਣੀ ਬਣੀ।
ਕਲਰ ਇਹ ਵੀ ਵਧੀਆ ਲੱਗ ਰਿਹਾ
ਤੈਨੂੰ ਆਉਣਾ ਹੀ ਨਹੀਂ।
ਕਿਹੜਾ ਵਾਲਾ
ਹਨਾ।
ਨਾ ਨਾ, ਬਸ ਕਰ।
ਦੇਖੋ
ਨਾ,
ਵਾਲਾ ਵਾਲਾ ਆਹ ਵਾਲਾ ਹੀ ਮੇਰਾ
ਇਹਨਾਂ ਦਾ ਜੀ ਦੇਖ ਲੈ, ਆਹ ਠੀਕ ਲੱਗਿਆ ਮੈਨੂੰ ਤਾਂ ਕਲਰ।
ਆ ਦੇਸੀ।
ਡਿਜ਼ਾਈਨ
ਇਹ ਪ੍ਰਾਈਸ ਇਹ ਸਿੰਪਲ ਦੇਖਿਆ।
ਹੂੰ
ਸੋਹਣਾ ਨਾ ਸੂਟ
ਗ੍ਰੀਨ ਜਿਹਾ ਵੀ ਸੋਹਣਾ, ਇਹ ਵੀ ਸੋਹਣਾ ਹਨਾ।
ਆ ਜ਼ਿਆਦਾ ਸੋਹਣਾ।
ਦੇਖੋ ਕਰੋ ਪਸੰਦ।
ਹੋ ਗਈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਲੋ ਗਾਇਸ, ਆਪਣੀ ਤਾਂ shopping ਹੋ ਗਈ।
ਪੰਡ ਭਰ ਕੇ ਲਿਆਂਦੀ ਹੈਗੀ ਇਹਨੇ, ਪਿੱਛੇ ਪੰਡ ਧਰੀ ਹੋਈ ਹੈਗੀ।
ਲੈਣ ਮੈਂ ਇੱਕ ਗਈ ਸੀਗੀ, ਮੈਂ 4-5 ਸੂਟ ਖਰੀਦ ਲਿਆਈ ਤੇ ਮੈਂ ਇੰਨੀ ਜ਼ਿਆਦਾ shopping ਕਰੀ, ਮੇਰਾ ਮਨ ਖੁਸ਼ ਹੋ ਗਿਆ ਬਹੁਤ ਜ਼ਿਆਦਾ। ਦਵਾਈ ਹੁਣ ਮੈਨੂੰ ਲੱਗਦਾ ਵੀ ਜਾਨ ਸਰ ਲੱਗ ਜੂਗੀ ਆਪਾਂ ਨੂੰ।
ਹੁਣ ਅਸਰ ਕਰੂਗੀ ਇਹਨੂੰ ਉਹ ਦਵਾਈ।
ਪਿਛਲੀ ਵਾਰ ਬਿਨਾਂ shopping ਤੋਂ ਲੈ ਗਏ ਸੀ, ਫਿਰ ਦਵਾਈ ਨੇ ਅਸਰ ਨਹੀਂ ਕਰਿਆ ਹੈਗਾ।
ਚਲੋ ਠੀਕ ਹੈ ਗਾਇਸ, ਹੁਣ ਇਹਨੂੰ ਖਵਾ ਪਿਆ ਕੇ ਮੈਂ ਚੱਲਦਾ ਘਰੇ। ਕਰਦੇ ਭਾਈ ਇਹਦੀ ਛੁੱਟੀ ਹੁਣ।
ਹਾਂ, ਹੁਣ ਅਗਲੀ ਵਾਰ ਜਾ ਗੇੜਾ ਲਾਵਾਂਗੇ, ਉਦੋਂ ਕੁਛ ਹੋਰ ਦੇਖਾਂਗੇ, ਨਵਾਂ ਨਵਾਂ ਚੀਜ਼ਾਂ ਫਿਰ ਹੋਰ ਲੈ ਕੇ ਜਾਵਾਂਗੇ।
shopping ਸ਼ੂਪਿੰਗ ਇਹਦੀ ਸਾਰਾ ਕੁਝ ਹੋ ਗਿਆ ਹੈਗਾ। ਹਾਂ, ਹਰੇਕ ਗੇੜੇ ਹੁਣ ਇਹ shopping ਹੀ ਕਰਕੇ ਜਾਇਆ ਕਰੋ ਇੱਥੇ ਤਾਂ ਲੋਟ ਹੋਊਗੀ।
ਹੋਰ ਹਰ ਇੱਕ ਤਾਂ ਮੇਰੀ ਦਵਾਈ ਲੱਗੂਗੀ 4-5 ਗੇੜਿਆਂ 'ਚ।
ਕਿਰਪਾ ਤਾਂ ਇੱਥੇ ਰੁਕੀ ਹੋਈ ਹੈ ਇਹਦੀ।
ਹੋਰ ਚਲੋ ਠੀਕ ਹੈ ਗਾਇਸ, ਹੁਣ ਆਪਾਂ ਖਾਣੇ ਤੇ ਮਿਲਦੇ ਜਾਂ ਖਾਵਾਂ ਪੀਵਾਂਗੇ, ਤੁਹਾਨੂੰ ਉਦੋਂ ਦਿਖਾਉਂਦੇ ਆ ਵੀ ਆਪਾਂ ਕੀ ਕੁਛ ਖਾਣੇ ਪੀਂਦੇ ਹਾਂ।
ਚਲੋ ਠੀਕ। ਓਕੇ।
ਪਾਣੀ ਆ ਰਿਹਾ। ਟੇਸਟੀ ਬਹੁਤ ਆ।
ਹਾਂਜੀ ਗਾਇਸ, shopping ਸ਼ੂਪਿੰਗ ਸਾਡੀ ਹੋ ਗਈ ਹੈਗੀ, ਖਾਣ ਪੀਣ ਸਾਡਾ ਹੋ ਗਿਆ ਤੇ ਥੋੜਾ ਜਿਹਾ ਸਾਡਾ ਰਹਿੰਦਾ, ਥੋੜਾ ਬਹੁਤਾ ਅਸੀਂ ਖਾ ਲਿਆ ਹੈਗਾ।
ਅੱਧਾ ਕੁ ਖਾ ਲਿਆ ਸੀਗਾ, ਅੱਧਾ ਕੁ ਰਹਿ ਗਿਆ ਸੀਗਾ।
ਆ ਦੇਖੋ ਹੁਣ ਇਹਦੇ ਕੋਲ ਕੀ ਨੇਗੇ।
ਹਾਂ, ਬਰਗਰ ਇਹ ਹੈਗੇ ਨੇ ਜੀ ਇਹਦੇ, ਮੇਰੇ ਨਹੀਂ ਹੈਗਾ ਕੋਈ ਵੀ।
ਆਹੋ ਤੇਰਾ ਕੰਮ ਨਹੀਂ ਹੈਗਾ, ਲਿਫਾਫੇ 'ਚ ਕੀ ਪਾਇਆ ਹੋਇਆ ਹੈਗਾ ਝੂਠੀਏ?
ਚਲ ਉਹ ਮਾੜਾ ਮੋਟਾ ਦਾ ਹੀ।
ਹਾਂ ਮਾੜਾ ਮੋਟਾ ਨਾਲ ਦਾ ਦੇਖੋ ਗਾਇਸ, ਪਕੌੜੇ ਖਾ ਕੇ ਆਈ ਹੈ, ਬ੍ਰੈਡ ਪਕੌੜਾ, ਬ੍ਰੈਡ ਪਕੌੜਾ ਸੀ
ਪਕੌੜੇ ਨਹੀਂ, ਇੱਕ ਬ੍ਰੈਡ ਨਾਲ ਕਿੰਨਾ ਕੁ ਹੁੰਦਾ ਉਹ ਇੱਕ ਬ੍ਰੈਡ।
ਇੱਕ, ਬ੍ਰੈਡ ਖਾ ਕੇ ਆਈ ਹੈਗੀ ਤੇ ਆ ਇੱਕ ਬਰਗਰ ਦੇਖੋ, ਐਡਾ ਵੱਡਾ ਬਰਗਰ ਹੈਗਾ, ਪਰ ਬਰਗਰ ਬਹੁਤ ਸੋਹਣਾ ਬਣਾਇਆ ਦੇਖੀ, ਐਨ ਪੂਰਾ ਰੀਝ ਨਾਲ ਬਣਾਇਆ।
ਬਹੁਤ ਵਧੀਆ।
ਆਪਣਾ ਮਿੱਤਰ ਸੀਗਾ ਮੁੰਡਾ, ਉਹਨੇ ਬਣਾਇਆ ਹੈਗਾ, ਸ਼ਰਮਾ ਸਵੀਟਸ ਵਾਲੇ ਨੇਗੇ ਅਮਰਗੜ੍ਹ, ਇਹਨਾਂ ਤੋਂ ਬਣਵਾਇਆ ਹੈਗਾ, ਪਰ ਬਹੁਤ ਟੇਸਟੀ ਨੇਗੇ, ਐਨ ਪੂਰੀ ਰੀਝ ਨਾਲ ਬਣਾਇਆ ਮੁੰਡੇ ਨੇ। ਤੇ ਖਾ ਕੇ ਦੇਖਦੇ ਹਾਂ ਵੀ ਟੇਸਟ ਕਿਆ ਜਿਹਾ ਹਨਾ। ਤੇ ਚਲੋ ਨਾਲੇ ਗਾਇਸ ਅੱਜ ਦਾ ਬਲੌਗ ਆ ਜਿਹੜਾ ਹੁਣ ਇਹਨੂੰ ਆਪਾਂ ਕਰਦੇ ਆਂਗੇ ਖਤਮ। ਹੁਣ
ਤੇ ਗਏ ਹੋਏ ਆਤਨ ਕਰਤਾ ਫਿਰ ਵੀ ਅਸੀਂ ਸੈਲਫ ਸ਼ਾਪਿੰਗਾਂ ਸ਼ੂਪਿੰਗਾਂ
ਸ਼ਾਮ ਦੇ 5 ਵੱਜ ਗਏ ਨੇਗੇ, ਦੇਖ ਲਓ ਸਵੇਰ ਦੇ 10 ਵਜੇ ਦੇ ਨਿਕਲੇ ਹੋਏ ਹੈਗੇ ਘਰੋਂ, ਤੇ ਬਸ ਚੱਲਦੇ ਆਂਗੇ ਹੁਣ ਘਰੇ। ਅੱਜ ਦਾ ਬਲੌਗ ਆਪਾਂ ਹੁਣ ਇਹਨੂੰ ਇੱਥੇ ਕਰਦੇ ਆਂਗੇ ਖਤਮ। ਤੁਹਾਨੂੰ ਸਾਡਾ ਗਾਇਸ ਬਲੌਗ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਵਿੱਚ, ਉਦੋਂ ਤੱਕ ਵਾਸਤੇ ਬਾਏ ਬਾਏ।
ਬਾਏ ਬਾਏ।